ਇਹਨੂੰ ਕਰ। ਮੁੱਦ ਕਰ।
ਹਾਂ। ਹਾਂ, ਦੱਸ ਕੀ ਕਹਿਣਾ?
ਹੈਂ? ਮੈਂ ਵੀ ਕਹਿੰਦੀ, ਜੇ ਆਪਣੇ ਤਿੰਨੋਂ ਵਿਆਹ ਵਾਲੀਆਂ ਨੀ ਪਾਈਆਂ ਸੀ ਮਾਮੂ ਵਾਲੀ ਤੇ ਹਨਾ, ਤਿੰਨਾਂ ਤੇ 500 500 ਟੱਪ ਗਿਆ ਵਿਊ।
ਕਲਾਸ ਲੱਗ ਰਹੀ ਹੈ ਮਹਿਕ ਦੀ। ਇਹ ਫ੍ਰੀ ਫਾਇਰ ਜ਼ਿਆਦਾ ਖੇਡਦਾ ਇਹ। ਇਹ ਲੜੀ ਜਾਂਦੀ, ਮੰਮੀ ਕਹਿੰਦੀ ਪੇਪਰਾਂ 'ਚ ਨੰਬਰ ਘੱਟ ਆਏ ਤਾਂ ਹਿਸਾਬ ਲਾ ਲਈ।
90% ਤੋਂ ਘੱਟ ਨੰਬਰ। ਹਾਂ, ਤੇ ਮੈਥ ਵਿੱਚ ਪਤਾ ਕਿੰਨੇ ਲੈਣੇ ਆ?
ਹਾਂ।
75 ਤੋਂ ਘੱਟ ਨੰਬਰ ਨਹੀਂ ਆਉਣੇ ਚਾਹੀਦੇ। ਹੁਣ ਆਹ ਪੜ੍ਹਨ ਵੱਲ ਜ਼ੋਰ ਦੇ ਤੇ ਨਹੀਂ ਦੇਖ ਲਾ ਫਿਰ।
ਮਹਿਕ ਦੀ ਕਲਾਸ ਲੱਗੀ ਜਾਂਦੀ ਤੜਕੇ ਤੜਕੇ।
ਬਹੁਤ ਜ਼ਿਆਦਾ ਵੀ ਐਸ਼ ਹੋ ਗਈ ਹੁਣ ਤੇ।
ਠੀਕ ਹੈ ਨਾ, ਸੁਣ ਗਿਆ ਮਹਿਕ? ਹਾਂ। ਆਪਾਂ ਆਏ ਸੀ ਮਹਿਬੱਦਰ, ਮੈਚ ਸੀ ਅੱਜ ਖੇਡਣਾ ਤੇ ਗਰਾਊਂਡ ਬਹੁਤ ਸੋਹਣਾ। ਤੇ ਉਦੋਂ ਬਾਅਦ ਆਪਾਂ ਜਾਣਾ ਫਰੀਦਕੋਟ, ਇੱਥੋਂ ਖੇਡ ਕੇ। ਤੇ ਅੱਜ ਕੰਮ ਬਹੁਤ ਹੈ, ਪਰ ਵਿੱਚੋਂ ਕੱਢ ਕੇ ਕੰਮ ਆਏ। ਤੁਹਾਨੂੰ ਗਰਾਊਂਡ ਦਿਖਾਉਣਾ ਮੈਂ। ਘਾਹ ਘੂ ਵਧੀਆ ਹੈ।
2 ਓਵਰ ਦੀ ਸਮਾਪਤੀ ਤੇ 29।
ਤੂੰ ਜਾ ਵੜਿਆ ਗੋਰੇ ਜਾਣਾ ਦੇ ਕੰਮ ਤੋਂ। ਤੇ ਮੈਚ ਹਾਰ ਜਾਊਂ ਮੈਂ।
ਅਰਸ਼ੀ ਆ ਜੂ ਤੇਰੀ ਥਾਂ ਤੇ।
ਰਾਣਾ ਲੈ ਜਾਈਏ।
ਅਰਸ਼ੀ ਆ ਜੂ ਤੇਰੀ ਥਾਂ ਤੇ।
ਨਾਲੇ ਰੌਲਾ ਵੱਧ ਪਾ ਲੂਗਾ।
ਵਧੀਆ ਲੰਗਰ, ਮੈਂ ਕਹਿੰਦਾ ਦਹੀਂ ਦੁਹੀਂ ਤਾਂ ਬਾਹਲੀ ਘੈਂਟ ਸੀ।
ਚੱਲਦੇ ਆਪਾਂ ਮੈਚ ਖੇਡ ਕੇ।
ਇਹ ਪਰੌਂਠਿਆਂ 'ਚ ਧੂਸ ਕੱਢ ਰਿਹਾ ਭਿੰਦਰ ਸਿੰਘ ਹੈ। ਹੈ ਭਿੰਦਰ ਸਿੰਘ?
ਹੈਲੋ।
ਪਰੌਂਠੇ ਬਹੁਤ ਸਵਾਦ ਬਣਾਏ ਆ ਨਾ ਮਹਿਬੱਦਰ ਵਾਲਿਆਂ ਨੇ ਯਾਰ, ਟਾਸ ਕੱਢਤੀ ਪਰੌਂਠੇ ਬਣਾਉਣ ਵਾਲੀ।
ਹਾਂਜੀ, ਆਪਾਂ ਚੱਲੇ ਆ ਫਰੀਦਕੋਟ ਨੂੰ, ਥੋੜਾ ਜਿਹਾ ਲੇਟ ਹੋ ਗਏ, ਥੋੜਾ ਜਿਹਾ ਹੋ ਗਿਆ ਵੈਸੇ ਤਾਂ, ਬਾਹਲਾ ਨਹੀਂ ਹੋਏ ਗਏ। ਤੇ ਇੱਥੇ ਹੁਣ ਆ ਗਏ ਆਪਾਂ ਟੂਲ ਤੇ, ਤੇ ਇੱਥੇ ਮੈਂ ਆਪਦਾ ਵਾਲਾ ਕਾਰਡ ਵਿਖਾਊਂਗਾ, ਤੇ ਮੈਨੂੰ ਮਾਰਨਗੇ ਸਲੂਟ, ਕਹਿਣਗੇ ਲੰਘ ਜਾਓ ਜੀ। ਮੈਂ ਦੇਖੀ ਜਾਈਂ। ਹੋਰ, ਹੋਰ ਚੱਲਣ ਦੇ, ਚੱਲਣ ਦੇ, ਚੱਲਣ ਦੇ, ਚੱਲਣ ਦੇ। ਦੇਖਿਆ, ਐ ਲੰਘਦੀਆਂ ਗੱਡੀਆਂ ਸਰਦਾਰਾਂ ਦੀਆਂ। ਅਫਸਰ ਬੰਦਾ ਬੈਠਾ ਹੋਵੇ, ਜਦੋਂ ਗੱਡੀ ਚਲਾਈ ਜਾਂਦਾ ਹੋਵੇ, ਐ ਖੋਲਦੇ ਗੇਟ। ਹਾਂ, ਨਹੀਂ ਖੋਲਿਆ?
ਸਾਰਿਆਂ ਨੇ ਖੋਲਦੇ, ਤੂੰ ਲਹਿਦਾ ਨਹੀਂ ਖੋਲਿਆ।
ਮੇਰੇ ਕੋਲ ਪਾਵਰ ਹੀ ਏਡੀ ਤਗੜੀ ਹੈ।
ਨਾਨਕਿਆਂ ਦੇ ਮਾਰਿਆ ਆਪਾਂ ਛਾਪਾ। ਉਹ ਮਤਲਬ ਸੁੱਤੇ ਸਾਤੇ ਪਏ ਆ। ਛਾਪਾ ਮਾਰਿਆ ਆਪਾਂ ਰਾਤ ਨੂੰ ਆ ਕੇ। ਸੇਵਾ ਕਰਾ ਰਹੇ ਵੀ ਸਹੁਰਿਆਂ ਤੋਂ ਜਲੇਬ ਜਲੂਬ ਖਾ ਕੇ। ਰੋਟੀ ਰੂਟੀ ਖਾ ਲਈ ਵੀ? ਹੂੰ। ਸਮੂਹ ਕਿਵੇਂ ਅੱਖਾਂ ਜੀ ਮਿੱਚੀ ਜਾਂਦੀ ਹੈ। ਆ ਜਲੇਬ ਆਇਆ, ਜਲੇਬ ਨਾ ਖਾ ਲੈ ਪੰਮਾ, ਜਲੇਬ ਖਾ ਲਾ ਜਲੇਬ। ਓਏ, ਜਲੇਬ ਖਾ ਲਾ।